ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਗੁਰਸਿੱਖ ਸੰਗਤਾਂ, ਨਗਰ ਤਾਜੋਕੇ ਸਮੂਹ ਇਲਾਕਾ ਨਿਵਾਸੀ, ਹੋਰ ਵੀ ਗੁਰਸਿੱਖ ਸੰਗਤਾਂ, ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ ਗੁਰਦੁਆਰਾ ਬਾਬਾ ਨਾਨੂਆਣਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਸੱਚਖੰਡ ਵਾਸੀ ਸ੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਮੱਘਰ ਸਿੰਘ ਜੀ, ਜੋ ਕਿ ਉਸ ਪਰਮਾਤਮਾ ਵੱਲੋਂ ਬਖਸ਼ੇ ਹੋਏ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਇਆਂ ਇਸ ਸੰਸਾਰ ਸਮੁੰਦਰ ਤੋਂ ਸਦਾ ਲਈ ਵਿਛੋੜਾ ਦੇ ਗਏ ਸਨ। ਤਾਜੋਕੇ ਨਗਰ ਦੇ ਵਿੱਚ ਬਾਬਾ ਨਾਨੂ ਜੀ ਦੇ ਸਥਾਨਾਂ ਦੀ ਸੇਵਾ ਨਿਭਾਉਂਦੇ ਹੋਇਆਂ ਬਾਬਾ ਜੀ ਨੂੰ ਪੰਜਾਹ ਸਾਲ ਹੋ ਗਏ ਸਨ। ਸੋ ਬਾਬਾ ਜੀ ਨੇ ਚੌਵੀ ਤਰੀਕ ਨੂੰ ਆਪਣਾ ਜਿਹੜਾ ਇਸ ਸੰਸਾਰ ਤੋਂ ਬੈਕੁੰਠ ਧਾਮ ਨੂੰ ਚਲਾਣਾ ਕੀਤਾ ਹੈ ਜੀ। ਸੋ ਅੱਜ ਸਮੂਹ ਤਾਜੋਕੇ ਨਗਰ ਨਿਵਾਸੀ, ਪੰਚਾਇਤ, ਸਾਰੇ ਹੀ ਨਗਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਬੇਨਤੀ ਹੈ ਜੀ, ਸਮੂਹ ਸਾਡੇ ਸਤਿਕਾਰਯੋਗ ਗੱਦੀ ਨਸੀਨ ਸੰਤ ਮਹਾਂਪੁਰਸ਼ ਬਾਬਾ ਦੀਵਾਨ ਸਿੰਘ ਜੀ ਦਾਨਾ ਜੀ, ਇਹਨਾਂ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਭਾਈ ਮਹਾਂਪੁਰਖਾਂ ਦੀ ਅੰਤਿਮ ਅਰਦਾਸ ਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਬਾਬਾ ਨਾਨੂਆਣਾ ਸਾਹਿਬ ਦੇ ਸਥਾਨ ਤੇ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਭਾਈ ਕੱਲ੍ਹ ਨੂੰ ਭੋਗ ਪਾਏ ਜਾਣਗੇ, ਮਹਾਂਪੁਰਖਾਂ ਦੀ ਅੰਤਿਮ ਅਰਦਾਸ ਹੋਵੇਗੀ। ਸਾਰੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਹੋਰ ਵੀ ਜਿਤਨੇ ਨਗਰ ਬਾਬਾ ਜੀ ਨਾਲ ਜੁੜੇ ਹੋਏ ਸਨ, ਜਿਵੇਂ ਕਿ ਨਗਰ ਘੜੇਲਾ, ਘੜੇਲੀ ਔਰ ਭੋਤਨਾ, ਮੱਲੀਆਂ, ਸਮੂਹ ਨਗਰ ਇਲਾਕਾ ਨਿਵਾਸੀ ਹੋਰ ਵੀ ਜੁੜੇ ਹੋਏ ਸਨ, ਸਾਰੇ ਹੀ ਸੰਗਤ ਨੂੰ ਬੇਨਤੀ ਹੈ ਭਾਈ ਕਿ ਕੱਲ੍ਹ ਨੂੰ ਬਾਬਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸਾਰੇ ਨਗਰ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਹੋਰ ਵੀ ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਭਾਈ ਹਾਜ਼ਰੀ ਭਰਨੀ ਹੈ। ਇਹ ਬੇਨਤੀ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਗੱਦੀ ਨਸੀਨ ਬਾਬਾ ਦੀਵਾਨ ਸਿੰਘ ਜੀ ਦਾਨਾ ਜੀ ਵੱਲੋਂ ਕੀਤੀ ਜਾ ਰਹੀ ਹੈ। ਨਗਰ ਤਾਜੋਕੇ ਦੀ ਪੰਚਾਇਤ ਵੱਲੋਂ ਔਰ ਸਮੂਹ ਸੇਵਾਦਾਰ ਵੀਰਾਂ ਵੱਲੋਂ ਇਹ ਬੇਨਤੀ ਆਪ ਜੀ ਪ੍ਰਵਾਨ ਕਰਿਓ ਜੀ। ਬਾਬਾ ਜੀ ਦੇ ਸਥਾਨ ਤੇ, ਗੁਰਦੁਆਰਾ ਬਾਬਾ ਨਾਨੂਆਣਾ ਸਾਹਿਬ ਦੇ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦੂਸਰੀ ਬੇਨਤੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਭਾਈ ਸੰਗਤ ਦੇ ਨਾਲ ਮਿਲ ਮਿਲ ਜੁਲ ਕੇ ਇਹ ਜਿਹੜਾ ਬੇਨਤੀ ਪ੍ਰਵਾਨ ਕਰਿਓ ਜੀ। ਸਾਰੀ ਸੰਗਤ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।